ਇੱਕ ਤਾਂ ਇਹਦੇ ਵਾਸਤੇ ਇਕੱਲੀ ਖੇਤੀਬਾੜੀ ਨਹੀਂ ਜ਼ਿੰਮੇਵਾਰ ਹੈ।
ਹੂੰ
ਖੇਤੀਬਾੜੀ ਬਿਨਾਂ ਸਰਦਾ ਵੀ ਨਹੀਂ ਹੈਗਾ ਜੀ, ਕਿਉਂਕਿ ਇਹ ਮੇਨ ਭੋਜਨ ਹੈ ਜੀ,
ਹੂੰ ਹੂੰ ਹੂੰ
ਸਾਰੇ ਲੋਕਾਂ ਨੇ ਖਾਣਾ ਹੈ।
ਹੂੰ
ਪਰ ਜਿਹੜੇ ਬਹੁਤ ਹੋਰ ਫੈਕਟਰੀਆਂ, ਜਿਵੇਂ ਹੁਣ ਕੁਛ ਕੁ ਬੰਦਿਆਂ ਨੇ ਸ਼ਰਾਬ ਬਾਰੇ, ਪਾਣੀ ਬਾਰੇ, ਹੋਰ ਬਹੁਤ ਚੀਜ਼ਾਂ ਨੇ, ਤੇ ਜਿਵੇਂ ਕੋਲਡ ਡਰਿੰਕਸ ਨੇ, ਹੋਰ ਐਰਾ ਵਗੈਰਾ ਬਹੁਤ ਫੈਕਟਰੀਆਂ ਨੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਕੰਨਿਓ ਸਾਨੂੰ ਸਰ ਸਕਦਾ, ਸਾਡੀ ਜੀਵਨ ਜਾਚ ਨੂੰ ਬਦਲ ਕੇ ਸਰ ਸਕਦਾ, ਉਹਨਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖਰਚ ਹੋ ਰਿਹਾ।
ਹੂੰ ਬਿਲਕੁਲ ਠੀਕ ਹੈ। ਹੂੰ ਓਕੇ।
ਇੱਕ ਜੀਰੀ ਦਾ, ਜਿਹੜੀ ਜੀਰੀ ਹੈ ਜੀ, ਇਹਦਾ ਉਹ ਮਤਲਬ ਇੱਕ ਤਾਂ ਇਹ ਪਾਣੀ ਵੱਧ ਲੈਂਦੀ ਹੈ ਜੀ, ਉਹਦਾ ਥੋੜਾ ਜਿਹਾ ਮੈਨੇਜਮੈਂਟ ਹੋ ਗਈ ਜੀ ਉਹਦੀ।
ਹੂੰ
ਉਹਦੀ ਮੈਨੇਜਮੈਂਟ ਤੇ ਮੈਂ ਤੁਹਾਨੂੰ ਗੱਲ ਕਰਦਾ, ਜਿਹੜੀ ਹੁਣ ਵੀਰ ਜੀ ਬੋਲ ਕੇ ਗਏ ਤੇ ਉਹ ਆਪਣੇ ਸੰਗਰੂਰ ਵਾਲੇ, ਉਹ ਸ਼ਾਇਦ ਪਿੰਡ 'ਚ ਰਹਿੰਦੇ ਨੇ, ਸੰਗਰੂਰ ਸ਼ਹਿਰ 'ਚ ਰਹਿੰਦੇ ਨੇ।
ਹੂੰ ਹੂੰ ਹੂੰ
ਜਿਹੜੀ ਮਾਨ ਸਾਹਿਬ ਨੇ ਪਾਣੀ ਦੀ ਮੈਨੇਜਮੈਂਟ ਸੰਬੰਧੀ ਮੈਂ ਕਹਿ ਰਿਹਾ ਵੀ ਪਾਣੀ ਦੀ ਮੈਨੇਜਮੈਂਟ ਕਰਨੀ ਚਾਹੀਦੀ ਹੈ।
ਹੂੰ
ਹੁਣ ਜਿਹੜੀ ਪਾਣੀ ਦੀ ਮੈਨੇਜਮੈਂਟ ਬਾਕੀ ਤਾਂ ਅਸੀਂ ਕਰਾਂਗੇ ਕਰਾਂਗੇ ਜੀ, ਜਿਹੜੀ ਹੁਣ ਇਹਨਾਂ ਨੇ ਬਿਜਲੀ ਦਿੱਤੀ ਹੈ ਜੀ, ਖੇਤਰਾਂ 'ਚ ਵੰਡ ਕੇ ਦਿੱਤੀ ਹੈ ਜੀ, ਤੇ ਬਿਜਲੀ ਹੁਣ ਆਮ ਵਾਂਗੂ ਹੈ ਜੀ, 24 ਘੰਟੇ ਵਾਂਗੂ ਬਿਜਲੀ ਹੈ ਜੀ।
ਹੂੰ ਹਾਂ,
ਜੇ ਕਿਸੇ ਦੇ ਫੀਡਰ ਤੋਂ 2 ਘੰਟੇ ਹਟਦੀ ਹੈ ਤਾਂ ਉਹਨੂੰ 2 ਘੰਟੇ ਬਾਅਦ 'ਚ ਦਿੱਤੀ ਜਾਂਦੀ ਹੈ।
ਓਕੇ ਓਕੇ।
ਅੱਗੇ ਕੀ ਸੀ, ਸਾਡੀਆਂ ਮੋਟਰਾਂ ਦੇ ਉੱਤੇ 8 ਘੰਟੇ ਬਿਜਲੀ ਆਉਂਦੀ ਸੀ, ਸਾਡੀ 8 ਘੰਟੇ ਚੱਲੀ ਜਾਂਦੀ ਸੀ, ਜਿੱਧਰ ਮਰਜ਼ੀ ਚੱਲੀ ਜਾਂਦੀ ਸੀ।
ਓਕੇ।
ਪਰ ਜਿਹੜੀ ਹੁਣ ਸਾਨੂੰ ਬਿਜਲੀ ਦਾ ਕੋਈ ਖਰਚਾ ਨਹੀਂ ਹੈਗਾ, ਅਸੀਂ ਦੇਖ ਕੇ ਪਾਣੀ ਪਾਉਂਦੇ ਹਾਂ।
ਓਕੇ।
ਮੇਰੇ ਖਿਆਲ ਦੇ ਵਿੱਚ ਇਸ ਮੈਨੇਜਮੈਂਟ ਦੇ ਨਾਲ 15 ਤੋਂ 20% ਦਾ ਪਿਛਲੇ ਸਾਲ ਨਾਲੋਂ ਐਤਕੀ ਪਾਣੀ ਦਾ ਮਤਲਬ ਫਰਕ ਪਊਗਾ ਜੀ।
ਅੱਛਾ, ਵੈਰੀ ਗੁੱਡ, ਬਹੁਤ ਅੱਛਾ।
ਇਹਨਾਂ ਦਿਨਾਂ ਦੇ ਵਿੱਚ ਨਹੀਂ ਆਮ ਕੀ ਸੀ ਜੀ, ਮਤਲਬ ਮਸ਼ੀਨਾਂ ਇੱਧਰ ਜਾਂਦੀਆਂ ਤੇ ਕੋਈ ਟੋਟਾ, ਟੋਟੇ ਨੂੰ ਮਤਲਬ ਅਸੀਂ ਇੱਕ 10 ਫੁੱਟ ਦਾ ਟੋਟਾ ਹੁੰਦਾ ਜੀ, ਜਦੋਂ ਪੈਂਦਾ ਜੀ ਮੋਟਰ ਦੇ ਵਿੱਚ, ਕੋਈ ਇੱਧਰ ਜਾਂਦੀ ਸੀ, ਕੋਈ ਉੱਧਰ ਜਾਂਦੀ ਸੀ, ਹੁਣ ਕੋਈ ਕਿਸੇ ਮੋਟਰ ਦੇ ਵਿੱਚ ਨਹੀਂ ਪਿਆ ਹੈਗਾ ਜੀ।
ਹੂੰ ਹੂੰ ਓਕੇ। ਅੱਛਾ।
ਫਿਰ ਨੰਬਰ 2 ਤੇ ਸਾਡੀ ਜਿਹੜੀ ਜੀਵਨ ਜਾਂਚ ਹੈ ਜੀ, ਅਸੀਂ ਪਹਿਲਾਂ ਕੀ ਸੀ, ਪਹਿਲਾਂ ਅਸੀਂ ਰਵਾਇਤੀ ਪਿੰਡਾਂ ਦੇ ਵਿੱਚ ਰਹਿੰਦੇ ਤੇ ਸਾਡੀ ਬਾਹਰ ਆਉਣ, ਨਹਾਉਣਾ ਧੋਣਾ, ਕੱਪੜੇ ਧੋਣਾ, ਉਹਦੇ ਵਿੱਚ ਸਾਡਾ ਬਹੁਤ ਪਾਣੀ ਨਹੀਂ ਲੱਗਦਾ ਸੀ।
ਹੂੰ ਹੂੰ
ਉਸ ਜੀਵਨ ਜਾਂਚ ਨੇ ਵੀ ਸਾਡਾ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਖਰਾਬ ਕਰਤਾ।
ਓਕੇ।
ਇੱਕ ਕਾਰਨ ਹੋਰ ਨੇ ਜੀ, ਸਾਡੀਆਂ ਜਿਹੜੀਆਂ ਗੌਰਮੈਂਟਾਂ ਨੇ ਉਹਨਾਂ ਦੀ ਕੋਈ ਮੈਨੇਜਮੈਂਟ ਨਹੀਂ ਹੈਗੀ।
ਹੂੰ
ਗੌਰਮੈਂਟਾਂ ਦੀ ਮੈਨੇਜਮੈਂਟ ਉਹ ਫੋਰਸ ਕਰਨ, ਇਹ ਨਹੀਂ ਹੈਗਾ ਜੀ। ਉਹਦੇ ਕਾਰਨ ਇੱਕ ਤਾਂ MSP ਦੀ ਗਰੰਟੀ ਕਰ ਦੇਣ ਜੀ, ਇੱਕ ਏਰੀਆ ਵਾਈਜ਼ ਫਸਲਾਂ ਕਰ ਦੇਣ।
ਠੀਕ ਹੈ। ਠੀਕ ਹੈ। ਅੱਛਾ।
ਹੁਣ ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਮੈਂ ਤੁਹਾਡਾ ਟਾਈਮ ਨਹੀਂ ਲੈਂਦਾ ਜੀ, ਇੱਥੇ ਸਾਡੇ ਨੇੜੇ ਧੂਰੀ ਸ਼ੂਗਰ ਮਿੱਲ ਹੈ ਜੀ, ਇਹ ਬੰਦ ਹੋ ਗਈ ਜੀ।
ਹੂੰ ਠੀਕ ਹੈ। ਹੂੰ ਹੂੰ ਹੂੰ
ਇਹਦੀ 35 ਲੱਖ ਕੁਇੰਟਲ ਗੰਨਾ ਪੀੜਨ ਦੀ ਸਮਰੱਥਾ ਸੀ, ਲਗਭਗ 7000 ਏਕੜ ਜੀ।
ਠੀਕ ਹੈ।
ਪਿਛਲੇ ਵਾਰ ਇਹਨੂੰ 1860 ਏਕੜ, 2000 ਏਕੜ ਇਹਨਾਂ ਨੂੰ ਮਿਲਿਆ ਜੀ।
ਅੱਛਾ।
ਤੇ ਇੱਕ ਐਸੇ ਤਰ੍ਹਾਂ ਦੀ ਮਿੱਲ ਫਗਵਾੜੇ ਬੰਦ ਹੋ ਗਈ ਜੀ।
ਹੂੰ
ਜੇ ਮੰਨ ਲਓ ਇਹ 5-5 ਹਜ਼ਾਰ ਏਕੜ ਵੀ ਇਹ ਜ਼ਮੀਨ ਦੇ ਵਿੱਚ ਗੰਨਾ ਹੁੰਦਾ ਸੀ, ਹੁਣ ਇਹ ਮਿੱਲਾਂ ਬੰਦ ਹੋਣ ਦੇ ਨਾਲ ਅੱਗੇ ਨੂੰ ਉੱਥੇ ਜੀਰੀ ਝੋਨਾ ਹੀ ਲੱਗੂਗਾ, ਕਣਕ ਝੋਨਾ ਹੀ ਲੱਗੂਗਾ ਜੀ।
ਹੂੰ
ਸਾਡੀਆਂ ਗੌਰਮੈਂਟਾਂ ਦੀ ਪ੍ਰੋਪਰ ਇਹ ਨਹੀਂ ਹੈਗੀ ਵੀ ਕਿਹੜੇ ਏਰੀਏ ਦੇ ਵਿੱਚ ਕਿੰਨੀ ਫਸਲ ਬੀਜਣੀ ਚਾਹੀਦੀ ਹੈ, ਉਹਨਾਂ ਦੀ ਜਿੱਥੇ ਮਿੱਲ ਲੱਗੀ ਹੈ ਉਹਨੂੰ ਪ੍ਰੋਪਰ ਫੀਡਿੰਗ ਦੇਣ।
ਓਕੇ। ਹੂੰ।
ਮਤਲਬ ਇਸ ਤਰ੍ਹਾਂ ਦੀ ਮੈਨੇਜਮੈਂਟ ਕਾਫੀ ਮੁਸ਼ਕਲ ਕਰਨੀ ਪੈਂਦੀ ਹੈ।
ਓਕੇ ਓਕੇ, ਠੀਕ ਹੈ ਜੀ, ਹੋ ਗਈ ਗੱਲ ਤੁਹਾਡੀ ਜਗਦੇਵ ਜੀ?
ਇੱਕ ਮਿੰਟ ਲੈਣਾ ਜੀ, ਇੱਕ ਸਕਿੰਟ ਲੈਣਾ ਜੀ।
ਹਾਂ ਹਾਂ, ਦੱਸੋ ਦੱਸੋ।
ਜਿਹੜੀ ਪੈਡੀ ਹੈ ਨਾ ਜੀ, ਪੈਡੀ ਦਾ ਇੱਕ ਕਾਰਨ ਹੈ ਜੀ, ਇੱਕ ਤਾਂ ਪਾਣੀ ਬਾਹਰ ਕੱਢਿਆ ਜਾਂਦਾ ਜੀ।
ਹੂੰ।
ਦੂਜਾ ਕਾਰਨ ਕੀ ਹੈ ਜੀ, ਸਾਡੀ ਜ਼ਮੀਨ ਦੀ ਜਿਹੜੀ ਨਿਚਲੀ ਸਖਤ ਹੈ ਉਹ ਸਖਤ ਬਣ ਗਈ, ਇੱਥੇ ਰੀਚਾਰਜ ਹੁੰਦਾ ਹੀ ਨਹੀਂ ਜੀ ਪਾਣੀ।
ਓਕੇ।
ਉਸ ਕਾਰਨ ਕਰਕੇ ਮਤਲਬ ਜਿਹੜੀ ਪ੍ਰੋਬਲਮ ਹੈ ਰੀਚਾਰਜ ਦੀ, ਬਹੁਤ ਘੱਟ ਰੀਚਾਰਜ ਹੁੰਦਾ ਜੀ।